ਇਹ ਇਮੋਸ਼ਨਲ ਹੋ ਗਏ ਤੇ ਮੈਂ ਤਾਂ ਪਹਿਲੇ ਹੀ ਇਮੋਸ਼ਨਲ ਹੋ ਗਈ ਸੀ।
ਹੁਣ ਵੀ ਫਾਦਰ ਸਾਹਿਬ ਰੋਣ ਲੱਗ ਗਏ ਸਰ, ਖੁਸ਼ੀ ਦੇ ਆਂਸੂ।
ਮੈਮ, ਬਹੁਤ ਪ੍ਰਾਊਡ ਹੋ ਰਿਹਾ ਖੁਦ 'ਤੇ ਵੀ ਤੇ ਮੰਮਾ ਪਾਪਾ ਨੂੰ ਪ੍ਰਾਊਡ ਫੀਲ ਕਰਾਉਣਾ ਸੀ ਤੇ ਉਹ ਸੁਪਨਾ ਵੀ ਬਹੁਤ ਪੂਰਾ।
ਇਹਦਾ ਸੁਪਨਾ ਡਾਕਟਰ ਬਣਨ ਦਾ ਜੀ, ਅਸੀਂ ਪੜ੍ਹਾਵਾਂਗੇ। ਪੰਜਾਬ 'ਚ ਤਾਂ ਨਹੀਂ ਸੋਚਿਆ ਸੀਗਾ, ਸਕੂਲ 'ਚ ਮੈਰਿਟ ਦੇ ਮੈਰਿਟ ਹੀ ਆਓਗੇ, ਮੈਰਿਟ ਬਾਰੇ ਸੋਚਦੇ ਸੀ।
ਤੇ ਕਿੰਨੀ ਕੁ ਮਿਹਨਤ ਅਲੀਸ਼ਾ ਕੀਤੀ ਹੈ ਇਸ ਮੁਕਾਮ ਤੱਕ ਪਹੁੰਚਣ ਲਈ?
ਕੰਸੈਪਟ ਹੈ ਤਾਂ ਉਹਨੂੰ ਹੋਰ ਕਿਵੇਂ ਡੀਪਲੀ ਕਰ ਸਕਦੇ ਹਾਂ, ਤਾਂ ਟੀਚਰਸ ਦੀ ਹੈਲਪ ਲੈਂਦੇ ਸੀ ਕਿ ਇਹਨੂੰ ਹੋਰ ਕਿਵੇਂ ਲਿਖ ਸਕਦੇ ਹਾਂ ਜਾਂ ਇਹਨੂੰ ਹੋਰ ਕਿਵੇਂ ਅਟਰੈਕਟਿਵ ਤਰੀਕੇ ਨਾਲ ਲਿਖ ਸਕਦੇ ਹਾਂ।
ਸੋ ਪੰਜਾਬ ਦੇ ਵਿੱਚ 10ਵੀਂ ਦੇ ਨਤੀਜੇ ਦੇ ਵਿੱਚ ਜਿਹੜੇ ਕਿ ਦੂਸਰੇ ਨੰਬਰ ਤੇ ਆਈ ਅਲੀਸ਼ਾ ਸ਼ਰਮਾ ਹੈ, ਉਹ ਵੀ ਲੁਧਿਆਣਾ ਦੀ ਰਹਿਣ ਵਾਲੀ ਹੈ। ਉਸ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਅਲੀਸ਼ਾ।
Thank you, ma'am.
ਜੀ, ਕਿਸ ਤਰ੍ਹਾਂ ਦਾ ਲੱਗ ਰਿਹਾ ਕਿ ਸੈਕੰਡ ਪੋਜੀਸ਼ਨ ਆ ਪੂਰੇ ਪੰਜਾਬ ਦੇ ਵਿੱਚੋਂ ਆਈ ਹੈ, ਕੋਈ ਸਕੂਲ ਦੇ ਵਿੱਚੋਂ ਜਾਂ ਕਲਾਸ ਦੇ ਵਿੱਚੋਂ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਹਨਾ ਸੈਕੰਡ ਪੋਜੀਸ਼ਨ ਲੈਣਾ, ਨਾਮ ਰੋਸ਼ਨ ਕਰਨਾ ਸਕੂਲ ਦਾ, ਬਹੁਤ ਵੱਡੀ ਗੱਲ ਹੈ।
ਯੈਸ ਮੈਮ, ਬਹੁਤ ਪ੍ਰਾਊਡ ਹੋ ਰਿਹਾ ਖੁਦ 'ਤੇ ਵੀ ਤੇ ਮੰਮਾ ਪਾਪਾ ਨੂੰ ਪ੍ਰਾਊਡ ਫੀਲ ਕਰਾਉਣਾ ਸੀ ਤੇ ਉਹ ਸੁਪਨਾ ਵੀ ਬਹੁਤ ਪੂਰਾ।
ਜੀ, ਲੱਗਿਆ ਸੀਗਾ ਕਿ ਪੋਜੀਸ਼ਨ ਹੈ ਜਿਹੜੀ ਕਿ ਇੰਨੀ ਅਪ ਆ ਜਾਏਗੀ?
ਮੈਰਿਟ ਦੀ ਐਕਸਪੈਕਟੇਸ਼ਨ ਸੀਗੀ, ਟੌਪ ਦੀ ਨਹੀਂ ਪਤਾ ਸੀ ਹੋਣੀ।
ਜੀ, ਤੇ ਕਿੰਨੀ ਕੁ ਮਿਹਨਤ ਅਲੀਸ਼ਾ ਕੀਤੀ ਹੈ ਇਸ ਮੁਕਾਮ ਤੱਕ ਪਹੁੰਚਣ ਲਈ?
ਜਿੰਨਾ ਹੋ ਸਕੇ ਕਰਦੇ ਸੀ, ਜ਼ਿਆਦਾ ਤੋਂ ਜ਼ਿਆਦਾ ਐਕਸਟਰਾ ਕੰਮ ਕਰਨ ਦੀ ਕੋਸ਼ਿਸ਼ ਕਰਦੇ ਸੀ ਕਿ ਐਕਸਟਰਾ ਕੀ ਲਿਖ ਸਕਦੇ ਹਾਂ। ਅਗਰ ਕੋਈ ਵੀ ਕੋਈ ਕੁਐਸਚਨ ਹੈ ਜਾਂ ਕੋਈ ਵੀ ਕੰਸੈਪਟ ਹੈ ਤਾਂ ਉਹਨੂੰ ਹੋਰ ਕਿਵੇਂ ਡੀਪਲੀ ਕਰ ਸਕਦੇ ਹਾਂ, ਤਾਂ ਟੀਚਰਸ ਦੀ ਹੈਲਪ ਲੈਂਦੇ ਸੀ ਕਿ ਇਹਨੂੰ ਹੋਰ ਕਿਵੇਂ ਲਿਖ ਸਕਦੇ ਹਾਂ ਜਾਂ ਇਹਨੂੰ ਹੋਰ ਕਿਵੇਂ ਅਟਰੈਕਟਿਵ ਤਰੀਕੇ ਨਾਲ ਲਿਖ ਸਕਦੇ ਹਾਂ।
ਜੀ, ਸਕੇਡਿਊਲ ਕੀ ਰਹਿੰਦਾ ਸੀਗਾ ਤੁਹਾਡਾ ਪੂਰੇ ਦਿਨ ਦਾ, ਹਨਾ? ਕਿਵੇਂ ਕਿੰਨਾ ਟਾਈਮ ਆ ਪੜ੍ਹਾਈ ਨੂੰ ਦਿੱਤਾ ਜਾਂਦਾ ਸੀ, ਪੇਰੈਂਟਸ ਨੂੰ ਦਿੱਤਾ ਜਾਂਦਾ ਸੀ, ਫੈਮਿਲੀ ਨੂੰ, ਫੈਮਿਲੀ ਫੰਕਸ਼ਨਸ ਨੂੰ ਦਿੱਤਾ ਜਾਂਦਾ?
ਫੈਮਿਲੀ ਫੰਕਸ਼ਨਸ ਵੀ ਅਟੈਂਡ ਕੀਤੇ ਨੇ, ਮੰਮਾ ਪਾਪਾ ਨਾਲ ਵੀ ਬਹੁਤ ਟਾਈਮ ਸਪੈਂਡ ਕੀਤਾ ਹੈ। ਰਾਤ ਨੂੰ ਇਕੱਠੇ ਬਹਿ ਕੇ ਅਸੀਂ ਸਾਰੇ ਟੀਵੀ ਦੇਖਦੇ, ਮਜ਼ੇ ਕਰਦੇ। ਮਤਲਬ ਪੜ੍ਹਾਈ ਵੀ ਨਾਲ ਨਾਲ ਫਨ ਵੀ ਸਭ ਕਰਦੇ ਸੀ।
ਸਭ ਕਰਦੇ ਸੀਗੇ। ਤੇ ਹੁਣ ਕੀ ਕਰਨਾ ਸੁਪਨਾ, ਕੀ ਬਣਨਾ ਚਾਹੁੰਦੇ ਹੋ?
ਮੈਂ ਡਾਕਟਰ ਬਣਨਾ ਹੈ।
ਜੀ, ਤੇ ਕਿੰਨੇ ਪਰਸੈਂਟ ਮਾਰਕਸ ਆ ਜਿਹੜੇ ਕਿ ਤੁਹਾਡੇ ਆਏ?
ਮੇਰੇ 99.23% ਆਏ ਹੈ।
ਜੀ, ਤੇ ਕਿੱਦਾਂ ਦਾ ਜਦੋਂ ਲੱਗਦਾ ਜਦੋਂ ਪੇਰੈਂਟਸ ਨੂੰ ਤੁਸੀਂ ਪਹਿਲੀ ਵਾਰ ਦੱਸਿਆ ਕਿ ਮੇਰੀ ਪੂਰੇ ਪੰਜਾਬ ਦੇ ਵਿੱਚ ਸੈਕੰਡ ਪੋਜੀਸ਼ਨ ਆਈ ਹੈ, ਇਹਨਾਂ ਦੇ ਰਿਐਕਸ਼ਨ ਕੀ ਸੀ?
ਇਹ ਇਮੋਸ਼ਨਲ ਹੋ ਗਏ ਤੇ ਮੈਂ ਤਾਂ ਪਹਿਲੇ ਹੀ ਇਮੋਸ਼ਨਲ ਹੋ ਗਈ ਸੀ।
ਜੀ,
ਤੇ ਬਹੁਤ
ਹੁਣ ਵੀ ਫਾਦਰ ਸਾਹਿਬ ਰੋਣ ਲੱਗ ਗਏ ਸਰ, ਖੁਸ਼ੀ ਦੇ ਆਂਸੂ।
ਹੈਲੋ।
ਕਿੰਨਾ ਕੁ ਮਾਣ ਮਹਿਸੂਸ ਕਰ ਰਹੇ ਹੋ ਅੱਜ ਬੇਟੀ ਜੀ, ਹਾਲੇ ਵੀ ਖੁਸ਼ੀ ਦੇ ਆਂਸੂ ਰੋਕ ਨਹੀਂ ਪਾ ਰਹੇ।
ਬਹੁਤ ਮਾਣ।
ਲੱਗਦਾ ਸੀਗਾ ਕਿ ਬੇਟੀ ਨਾਮ ਰੋਸ਼ਨ ਕਰੇਗੀ, ਪੰਜਾਬ ਭਰ ਦੇ ਵਿੱਚ ਦੂਜਾ ਨਾਮ ਨੰਬਰ ਲਿਆਏਗੀ?
ਪੰਜਾਬ 'ਚ ਤਾਂ ਨਹੀਂ ਸੋਚਿਆ ਸੀਗਾ, ਸਕੂਲ 'ਚ ਮੈਰਿਟ ਦੇ ਮੈਰਿਟ ਹੀ ਆਓਗੇ, ਮੈਰਿਟ ਬਾਰੇ ਸੋਚਦੇ ਸੀ।
ਅਲੀਸ਼ਾ ਵੀ ਭਾਵੁਕ ਹੋ ਗਈ ਆਪਣੇ ਫਾਦਰ ਸਾਹਿਬ ਨੂੰ ਦੇਖ ਕੇ।
ਅਲੀਸ਼ਾ, ਫਾਦਰ ਸਾਹਿਬ ਰਵਾਤੇ ਕਹਿੰਦੇ ਨੇ ਨਾ ਕਿ ਪਿਤਾ ਨੂੰ ਰਵਾਣਾ ਬਹੁਤ ਔਖਾ, ਬੇਟੀਆਂ ਪਿਤਾ ਦੇ ਬਹੁਤ ਜ਼ਿਆਦਾ ਕਰੀਬ ਹੁੰਦੀਆਂ, ਮਾਂ ਨਾਲੋਂ ਜ਼ਿਆਦਾ ਪਿਤਾ ਦੇ ਕਰੀਬ ਹੁੰਦੀਆਂ ਨੇ ਬੇਟੀਆਂ। ਕਦੋਂ ਲੱਗਦਾ ਜਦ ਖੁਸ਼ੀ ਦੇ ਆਂਸੂ ਪਿਓ ਦੇ ਅੱਖ ਦੇ ਵਿੱਚ ਆਉਂਦੇ?
ਬਹੁਤ ਵਧੀਆ ਲੱਗਦਾ।
ਸਰ, ਕੀ ਬਣਾਉਣਾ ਚਾਹੁੰਦੇ ਹੋ ਬੇਟੀ?
ਇਹਦਾ ਸੁਪਨਾ ਡਾਕਟਰ ਬਣਨ ਦਾ ਜੀ। ਅਸੀਂ ਪੜ੍ਹਾਵਾਂਗੇ, ਬਾਕੀ ਇਹ ਆਪਣਾ ਮਿਹਨਤ ਕਰੇ। ਜਿੰਨੀ ਸਾਡੀ ਸਪੋਰਟ ਅਸੀਂ ਉਹਨਾਂ ਕਰਾਂਗੇ।
ਜਦ ਅਲੀਸ਼ਾ ਨੇ ਦੱਸਿਆ ਕਿ ਪਾਪਾ, ਮੈਂ ਪੰਜਾਬ 'ਚ ਦੂਜੇ ਨੰਬਰ ਤੇ ਆਈ ਹਾਂ, ਫਿਰ ਕੀ ਰਿਐਕਸ਼ਨ ਸੀ?
ਜਦੋਂ ਅਸੀਂ ਸਕੂਲ ਆਏ ਸੀ, ਅਸੀਂ ਸੋਚਿਆ ਸਕੂਲ 'ਚ ਦੂਜੇ ਨੰਬਰ 'ਤੇ ਆਈ ਹੈ। ਤੇ ਸਕੂਲ ਆ ਕੇ ਪਤਾ ਲੱਗਾ ਕਿ ਪੰਜਾਬ 'ਚ ਦੂਜੇ ਨੰਬਰ 'ਤੇ ਆਈ ਹੈ।
ਜਦੋਂ ਸਕੂਲ ਦੇ ਵਿੱਚ ਅਲੀਸ਼ਾ ਦੇ ਲਈ ਢੋਲ ਵੱਜ ਰਹੇ ਸੀ, ਅਲੀਸ਼ਾ ਦੇ ਲਈ ਢੋਲ ਵੱਜ ਰਹੇ ਸੀ, ਡਾਂਸ ਕੀਤਾ ਜਾ ਰਿਹਾ ਸੀ, ਮਠਿਆਈਆਂ ਵੰਡੀਆਂ ਜਾ ਰਹੀਆਂ ਸੀ, ਉਹ ਕਿੱਦਾਂ ਇੰਜੋਏ ਕੀਤਾ ਉਸ ਚੀਜ਼ ਨੂੰ ਤੁਸੀਂ?
ਬੜਾ ਅੱਛਾ ਲੱਗਿਆ ਜੀ। ਟੀਚਰ ਦੀ ਮਿਹਨਤ ਬਹੁਤ ਹੁੰਦੀ, ਟੀਚਰ ਜਿਹੜੇ ਪੜ੍ਹਾਉਂਦੇ ਨੇ ਵਧੀਆ ਤਰੀਕੇ ਨਾਲ। ਕਿਉਂਕਿ ਜਦੋਂ ਇਹ ਮਤਲਬ ਪਲੱਸ 1 'ਚ ਹੋ ਗਈ ਹੁਣ ਜੀ, ਉਸ ਟਾਈਮ ਇਹ 10 ਨਰਸਰੀ ਤੋਂ ਲੈ ਕੇ ਪਲੱਸ 1 ਤੱਕ ਉਰੀ ਪੜ੍ਹੀ ਇਸ ਸਕੂਲ 'ਚ। ਤਿੰਨੋਂ ਬੱਚੇ ਮੇਰੇ ਉਰੀ ਪੜ੍ਹਦੇ ਨੇ।
ਤਿੰਨੋਂ ਬੱਚੇ।
ਉਹ ਮੇਰੀ ਬੇਟੀ ਹੈ ਬੜੀ, ਇੱਕ ਮੇਰਾ ਬੇਟਾ ਛੋਟਾ ਹੈ।
ਜੀ, ਤੇ ਹੁਣ ਅਲੀਸ਼ਾ ਨੂੰ ਡਾਕਟਰ ਬਣਾਉਣਾ?
ਬਿਲਕੁਲ ਬਣੇਗੀ ਜੀ।
ਫਿਰ ਅੱਖਾਂ 'ਚ ਆਂਸੂ ਆਣਗੇ ਜਦੋਂ ਇਹ ਅਲੀਸ਼ਾ ਨੂੰ ਵਾਈਟ ਕੋਟ ਦੇ ਵਿੱਚ ਵੇਖੋਗੇ?
ਹਾਂ, ਬਿਲਕੁਲ।
ਹੈਨਾ?
ਕਰੇਗੀ ਜੀ। ਇਹਦੀ ਮਿਹਨਤ ਦੀ ਅਸੀਂ ਕਰ ਹੀ ਸਕਦੇ ਹਾਂ ਵੀ ਆਪਣੇ ਰੋਜ਼ ਜੋ ਸਾਡਾ ਡਿਊਟੀ ਲੱਗੀ ਅਸੀਂ ਉਹ ਨਿਭਾਵਾਂਗੇ, ਬਾਕੀ ਪੜ੍ਹਨਾ ਦੇਣਾ ਇਹ ਕਰੋ ਜੀ।
ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਨ੍ਹਾਂ ਨੂੰ ਲੱਗਦਾ ਕਿ ਜਿਨ੍ਹਾਂ ਨੂੰ ਅੱਜ ਦੇ ਟਾਈਮ ਤੇ ਵੀ ਕਈ ਲੋਕ ਇਹ ਸੋਚਦੇ ਨੇ ਕਿ ਬੇਟੀਆਂ ਬੋਝ ਨੇ?
ਪਹੁੰਚ ਵੀ ਜਦੋਂ ਦੀ ਮੇਰੇ ਹੋਈ ਹੈ, ਮੈਂ ਅੱਗੇ ਅੱਗੇ ਹੋਈ ਹੋਈ ਜੈ ਜੈਕਾਰ। ਜਦੋਂ ਹੋਈ ਸੀ, ਮੈਂ ਉਸ ਤੋਂ ਬਾਅਦ ਹੀ ਸਾਰੀ ਤਰੱਕੀ ਕਰੀ ਹੈ, ਲੋਕ ਸਾਡੇ ਕੋਲੇ ਹੋਈ ਹੈ।
ਜੀ, ਮੈਮ, ਕਿਵੇਂ ਦਾ ਲੱਗਦਾ?
ਬਹੁਤ ਵਧੀਆ ਲੱਗ ਰਿਹਾ ਜੀ। ਹਾਂਜੀ, ਬਹੁਤ।
ਅੱਜ ਤਾਂ ਫੋਨ ਹੀ ਨਹੀਂ ਕੰਨੋਂ ਉਤਰ ਰਿਹਾ ਹੈ।
ਇਹ ਵਾਰ ਵਾਰ ਫੋਨ ਆ ਰਿਹਾ ਤੇ ਚੱਕਣੇ ਪੈ ਰਹੇ। ਹਾਂਜੀ।
ਅੱਜ ਫਿਰ ਰਿਸ਼ਤੇਦਾਰ ਚੜਾਉਣ ਵਾਲੇ ਨਹੀਂ ਹੈਗੇ ਵੀ ਸਾਡੇ ਬੱਚਿਆਂ ਦੇ ਤਾਂ ਇੰਨੇ ਨੰਬਰ ਆਏ ਨੇ, ਹਨਾ? ਤੁਸੀਂ ਕਹੋਗੇ ਅੱਜ ਤਾਂ ਮੇਰੀ ਤਾਂ ਪੰਜਾਬ 'ਚ ਦੂਜੇ ਨੰਬਰ ਤੇ ਆਈ ਹੈ।
ਟੌਪਰ ਹੈ ਜੀ, ਟੌਪਰ।
ਟੌਪਰ ਹੈ, ਹੈਨਾ?
ਹਾਂਜੀ।
ਪਿਤਾ ਭਾਵੁਕ ਹੋ ਗਏ, ਬੱਚੀ ਭਾਵੁਕ ਹੋ ਗਈ। ਤੁਸੀਂ ਜਦੋਂ ਸੁਣਿਆ, ਤੁਹਾਡਾ ਉਸ ਟਾਈਮ ਰਿਐਕਸ਼ਨ ਕੀ ਸੀ?
ਸਾਡੇ ਸਾਰੇ ਭਾਵੁਕ ਸੀਗੇ, ਸਾਰਾ ਫੈਮਿਲੀ ਸਾਡੀ ਭਾਵੁਕ ਹੋਈ ਪਈ ਆ। ਹਾਂਜੀ।
ਤੇ ਅੱਜ ਫਿਰ ਅਲੀਸ਼ਾ ਨੂੰ ਗਿਫਟ ਕੀ ਲੈ ਕੇ ਦੇਣਾ?
ਜੋ ਮੰਗੇਗੀ ਉਹੀ ਲੈ ਕੇ ਦੇਣਾ।
ਕੀ ਲੈਣਾ ਅਲੀਸ਼ਾ?
ਕੁਛ ਨਹੀਂ ਚਾਹੀਦਾ।
ਯਾਰ, ਤੁਹਾਨੂੰ ਤਾਂ ਮੌਕਾ ਮਿਲਿਆ।
ਜੋ ਦੇਣਗੇ ਉਹੀ ਲੈ ਲਾਂਗੇ।
ਅੱਛਾ, ਡਾਕਟਰ ਬਣਾਉਣਾ ਹੈ ਨਾ ਜੀ। ਹਮ ਕਿੰਨਾ ਮਤਲਬ ਅਲੀਸ਼ਾ ਵਾ ਸਟੱਡੀ ਕਰਦੀ ਹੁੰਦੀ ਸੀਗੀ, ਹੈ ਨਾ? ਕਿੰਨਾ ਟਾਈਮ ਹੈ ਜਿਹੜਾ ਸਟੱਡੀ ਦਿੱਤਾ ਜਾਂਦਾ ਸੀਗਾ? ਕਈ ਵਾਰ ਹੁੰਦਾ ਨਾ ਕਿ ਬੱਚਾ ਕਈ ਵਾਰ ਪੜ੍ਹਦਾ ਪੜ੍ਹਦਾ ਵੀ ਉਹ ਹੋ ਜਾਂਦਾ ਹੈ ਨਾ? ਤੇ ਕਿੱਦਾਂ ਅਲੀਸ਼ਾ ਨੂੰ ਉਹ ਕਰਦੇ ਸੀ
ਨਹੀਂ, ਸਟੱਡੀ ਦੇ ਵਾਸਤੇ ਤਾਂ ਬਹੁਤ ਜ਼ਿਆਦਾ ਇਹ ਮਿਹਨਤ ਕਰਦੀ ਸੀ, ਬਹੁਤ ਜ਼ਿਆਦਾ। ਇੱਕ ਮਿੰਟ ਵੀ ਇਹ ਬੁੱਕਸ ਤੋਂ ਪਰੇ ਨਹੀਂ ਹੋ ਸਕਦੀ ਸੀ।
ਲੱਗਿਆ ਸੀਗਾ ਪੰਜਾਬ 'ਚ ਦੂਜਾ ਨੰਬਰ ਆਊਗਾ?
ਨਹੀਂ, ਇਹ ਨਹੀਂ ਸੋਚਿਆ ਸੀ ਕਦੇ। ਨਹੀਂ, ਇਹ ਸੋਚਿਆ ਸੀ ਵੀ ਆਪਣੇ ਸਕੂਲ ਤੋਂ ਮੈਰਿਟ ਪੱਕੀ ਆਊਗੀ ਇਹ। ਪਰ ਇਹ
ਪੰਜਾਬ 'ਚ ਮੈਰਿਟ ਆ ਗਈ, ਇਹ ਨਹੀਂ ਸੋਚਿਆ?
ਇਹ ਨਹੀਂ ਸੋਚਿਆ ਸੀ।
ਭੰਗੜੇ ਪਾਏ ਫਿਰ ਅੱਜ?
ਬਹੁਤ ਜ਼ਿਆਦਾ।
ਅਰੇ ਘਰੇ ਜਾ ਕੇ ਪਾਣੇ ਹੋਣੇ।
ਪਾਣੇ ਆ, ਤੁਹਾਡੇ ਨਾਲ ਪਾਵਾਂਗੇ।
ਜ਼ਰੂਰ ਜੀ। ਸੋ ਇਸ ਅਲੀਸ਼ਾ ਤੇ ਅਲੀਸ਼ਾ ਦੇ ਪੇਰੈਂਟਸ, ਜਿਨ੍ਹਾਂ ਨੂੰ ਕਿ ਬਹੁਤ ਜ਼ਿਆਦਾ ਖੁਸ਼ੀ ਹੋਈ ਹੈ ਕਿ ਅਲੀਸ਼ਾ ਵਾ ਜਿਹੜੀ ਸੈਕੰਡ ਪੋਜੀਸ਼ਨ ਤੇ ਆਂਦੀ ਹੈ। ਅਲੀਸ਼ਾ ਦੇ ਪੇਰੈਂਟਸ ਨੇ ਜਿਹੜੇ ਭਾਵੁਕ ਵੀ ਹੋਏ ਨੇ ਤੇ ਅਲੀਸ਼ਾ ਦਾ ਸੁਪਨਾ ਹੈ ਜਿਹੜਾ ਕਿ ਉਹ ਡਾਕਟਰ ਬਣਨ ਦਾ, ਤੇ ਉਮੀਦ ਕਰਦੇ ਹਾਂ ਕਿ ਅਲੀਸ਼ਾ ਆਪਣਾ ਇਹ ਸੁਪਨਾ ਜ਼ਰੂਰ ਪੂਰਾ ਕਰੇਗੀ।